ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਜੋ ਮੈਂ ਫਸਟ ਕਲੈਕਸ਼ਨ ਲੈ ਕੇ ਆਈ ਹਾਂ, ਇਹ ਤੁਹਾਨੂੰ ਆਲ ਓਵਰ ਪ੍ਰਿੰਟਡ ਸੂਟ ਮਿਲੇਗਾ। 3.5 ਮੀਟਰ ਦਾ ਵੱਡੇ ਪਰ ਦਾ ਤੁਹਾਨੂੰ ਸੂਟ ਮਿਲੇਗਾ, ਖੁੱਲ੍ਹਾ ਡੁੱਲਾ ਸੂਟ ਸੀਪ ਜਾਏਗਾ ਇਹਦਾ। ਇਹ ਪਿਓਰ ਜਿਹੜਾ ਰਿਓਨ ਦਾ ਆਏਗਾ, ਵੱਡੇ ਪਰ ਦੇ ਨਾਲ 3.5 ਮੀਟਰ ਦਾ ਆਲ ਓਵਰ ਦਾ ਸੂਟ ਆਏਗਾ। ਦੁਪੱਟਾ ਇਹਦਾ ਔਰਗੈਂਜ਼ਾ ਦਾ 2.5 ਮੀਟਰ ਦੀ ਲੈਂਥ ਵਾਲਾ ਆਏਗਾ ਤੇ ਇਹਦੇ ਨਾਲ ਜਿਹੜਾ ਦੁਪੱਟੇ ਦੇ ਕੰਟਰਾਸਟ, ਜਿਵੇਂ ਦੇ ਕਿ ਸੂਟ ਵਿੱਚ ਪ੍ਰਿੰਟ ਹੈ, ਉਵੇਂ ਦਾ ਦੁਪੱਟੇ ਵਿੱਚ ਕੰਟਰਾਸਟ ਕਰਕੇ ਹੈਂਡ ਪੇਂਟ ਬਣਾ ਕੀਤਾ ਗਿਆ ਹੈ। Free shipping charges all over India ਤੇ ਪ੍ਰਾਈਸ ਇਹਦਾ ਸਿਰਫ ਤੇ ਸਿਰਫ 570 ਰੁਪਏ ਹੈ। ਸਿਰਫ ਤੇ ਸਿਰਫ 570 ਵਿੱਚ ਤੁਸੀਂ ਇਹ ਵਾਲੇ ਸੂਟ ਜਿਹੜੇ ਨੇ, ਇਹਨਾਂ ਵਿੱਚ ਮੇਰੇ ਕੋਲੋਂ 40 ਤੋਂ ਉੱਪਰ ਆਪਸ਼ਨ ਅਵੇਲੇਬਲ ਨੇ। ਅਗਰ ਤੁਸੀਂ ਬਾਏ ਕਰਨਾ ਜਾਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਮੈਂ ਆਪਣਾ ਨੰਬਰ 6239245750 ਦਿੱਤਾ ਆ। ਉਸ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਦਿਓ ਜਿਸ ਵੀ ਸੂਟ ਦੀ ਕੁਐਰੀ ਕਰਨੀ ਹੈ। ਬਾਕੀ ਸੂਟ ਸਾਰੇ ਅਵੇਲੇਬਲ ਨੇ। ਅਗਰ ਬਾਈ ਕਰਨਾ ਜਾਂ ਕੁਐਰੀ ਕਰਨੀ ਹੈ ਜਾਂ ਫਿਰ ਅੱਜ ਦੀ ਵੀਡੀਓ ਵਿੱਚੋਂ ਜਾਂ ਫਿਰ ਹੋਰ ਜੋ ਵੀ ਮੈਂ ਅਪਡੇਟਸ ਕਰਦੀ ਉਹਨਾਂ ਵਿੱਚੋਂ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਤੇ ਜੇਕਰ ਕਿਸੇ ਪਰਟੀਕੂਲਰ ਸੂਟ ਦੀ ਕਰਨੀ ਹੈ ਤਾਂ ਸਕਰੀਨਸ਼ਾਟ ਜ਼ਰੂਰ ਸੈਂਡ ਕਰ ਦਿਆ ਕਰੋ, ਫਿਰ ਮੈਨੂੰ ਪਤਾ ਚੱਲ ਜਾਂਦਾ ਹੈ ਕਿ ਤੁਸੀਂ ਕਿਸ ਕਲੈਕਸ਼ਨ ਦੀ ਗੱਲ ਕਰ ਰਹੇ ਹੋ। ਸਟੇਟਸ ਤੇ ਵੇਖਣਾ ਤਾਂ ਨੰਬਰ 'ਤੇ ਜਾ ਕੇ ਆਪਣਾ ਨੇਮ ਤੇ ਸਿਟੀ ਦਾ ਨੇਮ ਦੱਸ ਦੇਣਾ, ਨੰਬਰ ਸੇਵ ਕਰ ਲਵਾਂਗੀ, ਫਿਰ ਸਟੇਟਸ ਸ਼ੋਅ ਹੋ ਜਾਏਗਾ। ਬਾਕੀ ਸੂਟ ਕਲੈਕਸ਼ਨਾਂ ਸਾਰੀਆਂ ਅਵੇਲੇਬਲ ਨੇ ਜੋ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੀਆਂ ਨੇ। ਸਿਰਫ ਤੇ ਸਿਰਫ 570 ਰੁਪਿਆਂ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਬਾਏ ਕਰ ਸਕਦੇ ਹੋ। ਆਲ ਓਵਰ ਇਹਨਾਂ ਤੇ ਕੋਈ ਸ਼ਿਪਿੰਗ ਚਾਰਜਸ ਨਹੀਂ ਆ, ਫ੍ਰੀ ਸ਼ਿਪਿੰਗ ਚਾਰਜਸ ਹੈ ਆਲ ਓਵਰ ਇੰਡੀਆ ਇਹਨਾਂ ਤੇ। ਇਹ ਸਿੰਗਲ ਕਲਰ ਵਿੱਚ ਆਏਗਾ, 890 ਰੁਪਏ ਦਾ ਪ੍ਰਾਈਸ ਹੈ, ਟਾਈ ਟਾਈ ਵਾਲਾ ਦੁਪੱਟਾ ਆਏਗਾ। ਇਹ ਬੜੇ ਸੋਹਣੇ 100% ਕਾਟਨ ਮਲਮਲ ਦੇ ਸੂਟ ਨੇ, ਬਹੁਤ ਸੋਹਣੇ ਪ੍ਰਿੰਟ ਨੇ ਇਹਦੇ ਵਿੱਚ, ਕਾਫੀ ਪ੍ਰਿੰਟ ਆਏ ਨੇ ਤੇ ਮੈਂ ਸਾਰੇ ਪ੍ਰਿੰਟ ਇੱਥੇ ਐਡ ਕਰ ਦਿੱਤੇ ਨੇ। ਇਹ ਤੁਹਾਨੂੰ ਜਿਹੜਾ ਵੱਡੇ ਪਰ ਦੇ ਨਾਲ 3.5 ਮੀਟਰ ਦਾ ਡਿਜੀਟਲ ਪ੍ਰਿੰਟ ਵਾਲਾ ਕਾਟਨ ਦਾ ਆਲ ਓਵਰ ਸੂਟ ਮਿਲੇਗਾ। ਦੁਪੱਟਾ ਇਹਦਾ ਪਿਓਰ 100% ਕਾਟਨ ਦਾ ਆਏਗਾ, ਡਿਜੀਟਲ ਪ੍ਰਿੰਟ ਆਏਗਾ, ਗੋਟਾ ਪੱਟੀ ਹੈਵੀ ਵਰਕ ਹੈ, ਸੇਮ ਜਿਵੇਂ ਦਾ ਸ਼ੋ ਹੋ ਰਿਹਾ। ਤੇ ਪ੍ਰਾਈਸ ਇਹਦਾ ਜਿਹੜਾ 790 ਰੁਪਏ ਹੈ। ਤਾਂ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.